ਆਹ ਕੀ ਫਿਰਦਾ ਕਬੂਤਰਾਂ 'ਚ? ਉਹ ਬਗਲਾ, ਉਹ ਬਗਲਾ, ਉਹ ਨਾ ਉਹ ਬਗਲਾ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ? ਅੱਜ ਆਪਾਂ ਪਹੁੰਚੇ ਹਾਂ ਮਿੱਤਰੋ ਪਿੰਡ ਕਾਤਰੋਂ ਬਾਜੀ ਤੇ। ਤੇ ਆਪਣੀ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਅਤੇ ਇੱਕ ਵਾਰ ਕਮੈਂਟ ਜ਼ਰੂਰ ਕਰ ਦਿਆ ਕਰੋ ਕਿ ਆਪਣੀ ਵੀਡੀਓ ਕਿਹੜੇ ਕਿਹੜੇ ਪਿੰਡਾਂ ਤੱਕ ਪਹੁੰਚਦੀ ਆ। ਆਪਣੇ ਪਿੰਡ ਦਾ ਨਾਮ ਆ ਜਿਹੜਾ ਉਹ ਜ਼ਰੂਰ ਲਿਖ ਦਿਆ ਕਰੋ ਤੇ ਕੀ ਅਪਡੇਟ ਆ ਤੇ ਕਿੰਨੇ ਕਬੂਤਰ ਉੱਡੇ ਆ ਤੇ ਬਾਕੀ ਸਾਰਾ ਅਪਡੇਟ ਆ ਤੁਹਾਨੂੰ ਨਾਲ ਦੀ ਨਾਲ ਆਪਾਂ ਦਈ ਜਾਵਾਂਗੇ ਤੇ ਵੀਡੀਓ ਦੇ ਨਾਲ ਜੁੜੇ ਰਹੋ ਤੇ ਦੇਖੋ ਫਿਰ ਮਿੱਤਰੋ ਅੱਗੇ ਦੀ ਵੀਡੀਓ। ਬਾਜੀ ਹੋਣੀ ਆ ਮਿੱਤਰੋ ਇੱਥੇ ਅੱਜ ਧਰਮਸ਼ਾਲਾ ਬਾਗੜੀ ਪੱਤੀ ਤੇ ਇੱਧਰ ਵੀ ਖੜੇ ਆ ਬਾਈ ਹੁਣੀ। ਤੇ ਲਓ ਮਿੱਤਰੋ, ਇੱਧਰ ਹੋਈ ਜਾਂਦੀਆਂ ਨੇ ਫਿਰ ਕਬੂਤਰਾਂ ਦੀਆਂ ਐਂਟਰੀਆਂ। ਦੇਖਦੇ ਆ ਫਿਰ ਕਿੰਨੇ ਕਬੂਤਰ ਐਂਟਰ ਹੁੰਦੇ ਆ, ਦੱਸਦੇ ਆ ਫਿਰ ਤੁਹਾਨੂੰ ਸਾਰਾ ਕੁਝ। ਤੇ ਲਓ ਮਿੱਤਰੋ, ਗੱਡੀਆਂ ਖੜੀਆਂ ਨੇ ਕਾਫੀ ਤੇ ਇੱਧਰ ਮਾਲਵਾ ਬੋਏ ਵਾਲਾ ਵੀ ਬਾਈ ਕਰੀ ਜਾਂਦਾ ਤੇ ਇੱਧਰ ਵੀ ਖੜੇ ਆ ਬਾਈ ਹੁਣੀ। ਕੀ ਹਾਲ ਆ ਵੀਰੇ? ਕਿਹੜੇ ਪਿੰਡੋਂ ਆਏ ਹੋ ਤੁਸੀਂ?
ਗਠਾਲਾ।
ਕਠਾਲੇ ਤੋਂ। ਸਾਰੀਆਂ ਬਾਜ਼ੀਆਂ ਛੱਡੀਆਂ ਫਿਰ ਕਲੱਬ 'ਚ? ਕਿੰਨੀਆਂ ਕੁ ਰਹਿ ਗਈਆਂ ਹੋਰ?
ਆ ਦੋ ਕੁ ਰਹਿ ਗਈਆਂ।
ਦੋ ਕੁ ਰਹਿ ਗਈਆਂ। ਦੂਜੀ ਕਿਹੜੇ ਪਿੰਡ ਰਹਿ ਗਈ ਫਿਰ?
ਹੁਣ ਗੋਲਡ ਰਹਿ ਗਈ ਇੱਕ ਨਾ, ਇੱਕ ਟੱਬੇ ਰਹਿ ਗਈਆਂ।
ਹਾਂ, ਠੀਕ ਆ। ਵਧੀਆ ਹੋਈਆਂ ਬਾਜ਼ੀਆਂ, ਪ੍ਰਬੰਧ ਵਧੀਆ ਹੁੰਦਾ ਨਾ ਬਾਈਆਂ ਦਾ। ਠੀਕ ਆ। ਤੇ ਇੱਧਰ ਵੀ ਖੜੇ ਆ ਬਾਈ ਹੁਣੀ। ਕੀ ਹਾਲ ਆ ਵੀਰੇ?
ਠੀਕ ਆ ਬਾਈ।
ਤੁਸੀਂ ਕਿਹੜੇ ਪਿੰਡੋਂ ਆਏ ਹੋ?
ਸੀ ਆਮਲਾ ਸਿੰਘ ਵਾਲੇ।
ਅਮਲਾ ਸਿੰਘ ਵਾਲੇ ਤੋਂ। ਕਿਵੇਂ ਰਹੀਆਂ ਫਿਰ ਕਲੱਬ ਦੀਆਂ ਬਾਜ਼ੀਆਂ ਐਤਕੀ?
ਲੱਭਦੀਆਂ ਬਾਜੀ ਵਧੀਆ।
ਵਧੀਆ ਹੋਈਆਂ ਨਾ, ਪ੍ਰਬੰਧ ਵੀ ਵਧੀਆ ਹੁੰਦਾ ਨਾ ਬਾਈਆਂ ਦਾ। ਕਿੰਨੇ ਛੱਡੇ ਆ ਫਿਰ ਅੱਜ ਤੁਸੀਂ?
ਸਾਢੇ ਚਾਰ।
ਚਾਰ ਛੱਡੇ ਆ। ਕਿੰਨੇ ਕੁ ਉੱਡੇ ਆ ਕਬੂਤਰ ਅੱਜ?
ਅੱਜ ਤਰਵੰਜਾ ਕਬੂਤਰ।
ਤਰਵੰਜਾ। ਠੀਕ ਆ। ਕਿੰਨੇ ਕੁ ਬਾਜੀ ਨੂੰ ਨਿਬੜ ਜੂ ਲੱਗਦਾ ਬਾਜੀ?
ਚਾਰ ਪੰਜ ਤੇ ਤਾਂ ਵਗ ਜੂਗੀ।
ਠੀਕ ਹੈ, ਬਾਕੀ ਦੇਖਦੇ ਆ ਹਨਾ ਕੀ ਬਣਦਾ। ਤੇ ਇੱਧਰ ਵੀ ਬੈਠੇ ਆ ਬਾਈ ਹੁਣੀ। ਕੀ ਹਾਲ ਆ ਵੀਰੇ? ਹੋਰ ਠੀਕ ਹੋ? ਕਿਹੜਾ ਪਿੰਡ ਆ ਵੀਰੇ ਆਪਣਾ?
ਹਮੀਦੀ ਆ।
ਹਮੀਦੀ। ਕਿੰਨੇ ਛੱਡੇ ਆ ਕਬੂਤਰ ਫਿਰ ਅੱਜ?
ਤਿੰਨ ਕਬੂਤਰ ਛੱਡੇ।
ਤਿੰਨ ਚਾਰ ਛੱਡੇ ਆ। ਤੇ ਕਿੰਨੀਆਂ ਬਾਜ਼ੀਆਂ ਰਹਿ ਗਈਆਂ ਫਿਰ ਆਪਣੇ ਕਲੱਬ ਵਾਲੀਆਂ?
ਇੱਕ ਬਾਜੀ ਰਹਿ ਗਈ।
ਕਿਹੜੇ ਪਿੰਡ? ਦੋ ਰਹਿ ਗਈਆਂ?
ਦੋ ਕੈਂਸਲ ਹੋਈਆਂ ਉਹਨਾਂ ਬਾਅਦ ਚ ਹੋਣਗੀਆਂ, ਹੁਣ ਤਾਂ ਇੱਕ ਹੀ ਰਹੀ ਕੋਲਡ ਕੋਲ ਕੋਲਡ ਹੀ
ਕਿ ਕੋਲਡ ਵਾਲੀ ਰਹਿ ਗਈ? ਉਹ ਕਿੰਨੀ ਤਰੀਕ ਦੀ ਆ?
ਸੋਲਾਂ ਤਰੀਕ ਦੀ।
ਤੇ ਅੱਜ ਫਿਰ ਕਿੰਨੇ ਵਜੇ ਨਿਬੜੂ?
ਆਥਣ ਦਾ ਹੀ ਟਾਈਮ ਹੋਊਗਾ।
ਹੋਊਗਾ ਨਾ ਆਥਣ ਦਾ। ਚਲੋ ਦੇਖਦੇ ਆ ਫਿਰ ਕੀ ਬਣਦਾ। ਬਾਕੀ ਜੁੜੇ ਰਹੋ ਮਿੱਤਰੋ ਵੀਡੀਓ ਦੇ ਨਾਲ ਤੇ ਨਾਲ ਦੀ ਨਾਲ ਜਿਹੜਾ ਅਪਡੇਟ ਆ ਤੁਹਾਨੂੰ ਸਾਰਾ ਅਸੀਂ ਦੇਈ ਜਾਵਾਂਗੇ। ਤੇ ਲਓ ਮਿੱਤਰੋ, ਚੁਰੰਜਾ ਕਬੂਤਰ ਨੇ ਜਿਹੜੇ ਐਂਟਰ ਹੋਏ ਆ ਤੇ ਐਂਟਰੀਆਂ ਹੋਈਆਂ ਨੇ ਸਿਰਫ ਮਿੱਤਰੋ ਤਰਵੰਜਾ ਕਬੂਤਰਾਂ ਦੀਆਂ, ਕਿਉਂਕਿ ਜਿਹੜਾ ਉਹ ਘਨੌਰੀ ਵਾਲਾ ਬਾਈ ਆ ਜਿਹੜਾ ਹੈਂਡੀਕੈਪਡ ਆ, ਤੇ ਉਹ ਬਾਈ ਨੂੰ ਹੈਗਾ ਸ਼ੌਂਕ ਆ ਕਬੂਤਰਬਾਜੀ ਦਾ ਤੇ ਉਹ ਬਾਈ ਤੋਂ ਜਿਹੜੀ ਐਂਟਰੀ ਨਹੀਂ ਲਈ ਜਾਂਦੀ। ਇਹ ਕਲੱਬ ਵਾਲਿਆਂ ਦੀ ਮੈਨੂੰ ਬਹੁਤ ਵਧੀਆ ਗੱਲ ਲੱਗੀ ਹੈ, ਕਿਉਂਕਿ ਬਾਈ ਨਾਲ ਦਾ ਨਾਲੇ ਸ਼ੌਂਕ ਪੂਰਾ ਹੋ ਜਾਂਦਾ ਤੇ ਨਾਲੇ ਮਿੱਤਰੋ ਬਾਜੀ ਹੋ ਜਾਂਦੀ ਆ। ਤੇ ਤਰਵੰਜਾ ਕਬੂਤਰ ਆ ਮਿੱਤਰੋ ਇਸ ਵੀ ਆਪਣੇ ਕੋਲ।
ਤੇ ਦੇਖਦੇ ਆ ਕੀ ਬਣਦਾ ਅੱਗੇ, ਜੁੜੇ ਰਹੋ ਵੀਡੀਓ ਦੇ ਨਾਲ, ਨਾਲ ਦੀ ਨਾਲ ਜਿਹੜਾ ਤੁਹਾਨੂੰ ਅਪਡੇਟ ਆ ਆਪਾਂ ਦੇਈ ਜਾਵਾਂਗੇ। ਤੇ ਹਾਂਜੀ ਮਿੱਤਰੋ, ਅੱਜ ਆਪਾਂ ਇੱਕ ਚਾਹੁੰਦੇ ਆ ਤੁਹਾਡੇ ਤੋਂ ਮਾਫੀ, ਆਪਾਂ ਥੋੜ੍ਹੇ ਜਿਹੇ ਲੇਟ ਹੋ ਗਏ ਸੀ, ਕੋਈ ਘਰੇਲੂ ਕੰਮਕਾਰ ਆ ਜਿਹੜਾ ਆਪਾਂ ਨੂੰ ਪੈ ਗਿਆ ਸੀਗਾ ਤੇ ਓਲੇ ਨੇ ਜਿਹੜੇ ਆਪਾਂ ਤੋਂ ਅੱਜ ਨਹੀਂ ਦਿਖਾਏ ਗਏ, ਪਰ ਜਿਹੜਾ ਨਾਲ ਦੀ ਨਾਲ ਅਪਡੇਟ ਹੋਈ ਜਾਊਗਾ ਤੇ ਇਨਾਮ ਵੰਡੇ ਜਾਂਦੇ ਉਹ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਕੱਲਾ ਕੱਲਾ ਨਾਮ ਕੌਣ ਜਿੱਤਿਆ ਤੇ ਕੀ ਬਣਿਆ। ਤੇ ਦੇਖਦੇ ਰਹੋ ਮਿੱਤਰੋ ਵੀਡੀਓ। ਤੇ ਲਓ ਮਿੱਤਰੋ, ਆਹ ਫਿਰਦੇ ਆ ਕਬੂਤਰ, ਇੱਧਰ ਵੀ ਫਿਰਦੇ ਆ, ਆਹ ਕੀ ਫਿਰਦਾ ਕਬੂਤਰਾਂ 'ਚ, ਉਹ ਬਗਲਾ ਉਹ ਬਗਲਾ ਉਹ ਨਾ ਉਹ ਬਗਲਾ। ਤੇ ਲਓ ਮਿੱਤਰੋ, ਟਾਈਮ ਹੋ ਗਿਆ ਅੱਠ ਵੱਜ ਕੇ ਪੰਤਾਲੀ ਮਿੰਟ ਤੇ ਕਿਹੜੇ ਕਿਹੜੇ ਕਬੂਤਰਾਂ ਤੇ ਟਾਈਮ ਲੱਗਿਆ ਤੇ ਸੁਣੋ ਫਿਰ ਮਿੱਤਰੋ ਰਿਕਾਰਡਿੰਗ।
ਹੁਣ ਟਾਈਮ ਚੱਲ ਪਿਆ ਬਈ। ਕੁਲਦੀਪ ਫੌਜੀ ਅਮਲਾ ਸਿੰਘ, ਸੁਖਮਨ ਅਮਲਾ ਸਿੰਘ। ਜੇ ਕਿਸੇ ਦਾ ਸਾਈਡ ਤੇ ਫਿਰਦਾ ਬਈ ਆ ਜਾਓ ਉਰੇ, ਦਿਖਾ ਦਿਓ। ਜੇ ਕਿਸੇ ਨੇ ਸਾਈਡ ਤੇ ਦਿਖਾਉਣਾ ਨਾ ਪੁੱਤਰ ਤਾਂ ਆ ਜਾਓ, ਮੈਨੂੰ ਲੈ ਜਾਓ ਬਿਠਾ ਕੇ ਬਈ, ਦਿਖਾ ਦਿਓ ਜੇ ਕਿਸੇ ਦਾ ਸਾਈਡ ਤੇ ਫਿਰਦਾ। ਕੁਲਦੀਪ ਫੌਜੀ ਅਮਲਾ ਸਿੰਘ, ਸੁਖਮਨ ਅਮਲਾ ਸਿੰਘ, ਗੀਤਾ ਹਮੀਦੀ ਰਾਣੂ ਤਿੰਨ, ਤੇ ਚੌਥਾ ਹੈਗਾ ਜੀ ਬਿੱਟੂ ਚਾਂਗਲੀ, ਪੰਜਵਾਂ ਹੈਗਾ ਜੀ ਏਕਮ ਖੇੜੀ। ਪੰਜ ਕਬੂਤਰ ਨੇ ਦਿਖੇ।
ਲਓ ਮਿੱਤਰੋ, ਬਾਈ ਹੁਣੀ ਕਰੀ ਜਾਂਦੇ ਇੱਧਰ ਕਬੂਤਰ ਚੈੱਕ, ਬਾਈ ਉਹਨਾਂ ਨੇ ਆਪਦਾ ਕਬੂਤਰ ਚੈੱਕ ਕਰਾਤਾ। ਬੰਦੇ ਆਏ ਆ ਸਾਨੂੰ ਰੋਟੀ ਦਾ ਸੱਦਾ ਦੇਣ। ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਫਿਕਰ ਕੀਤਾ। ਅੱਜ ਲੇਟ ਵੀਰੇ,
ਮੈਂ ਕਹਿੰਦਾ ਤੁਸੀਂ ਆਓ ਤਾਂ ਸਹੀ, ਪ੍ਰਬੰਧ ਪੂਰਾ ਤਕੜਾ ਕਰਿਆ ਹੋਇਆ।
ਰਸਗੁੱਲੇ ਗੁਲਾਬ ਜਾਮਣ ਉਹ ਅੱਜ ਯਾਰ ਅਸੀਂ ਲੇਟ ਤਾਂ ਹੋ ਗਿਆ, ਸਾਨੂੰ ਘਰੇਲੂ ਕੰਮ ਹੋ ਗਿਆ ਸੀ ਕੋਈ, ਉਹਦੇ ਕਰਕੇ ਫਿਰ ਅਸੀਂ ਹੁਣ ਪਹੁੰਚੇ ਆ ਤੇ ਨਾਲ ਦੀ ਨਾਲ ਦਈ ਜਾਵਾਂਗੇ ਅਪਡੇਟ। ਚਲੋ ਫਿਰ ਚੱਲਦੇ ਆ ਮਿੱਤਰੋ। ਲਓ ਮਿੱਤਰੋ, ਇੱਧਰ ਬਾਬਾ ਡੇਰਾ ਸਾਹਿਬ ਦੇ ਲੱਗੀ ਹੈ ਰੋਟੀ, ਨਾਲ ਤਾਂ ਸੁਣੋ ਮਿੱਠੀ ਮਿੱਠੀ ਚੱਲਦੀ ਬਾਣੀ ਤੇ ਨਾਲੇ ਆਪਾਂ ਪ੍ਰਸਾਦਾ ਛਕਦੇ ਹਾਂ ਤੇ ਦਿਖਾਉਂਦੇ ਆ ਜਾ ਕੇ ਤੁਹਾਨੂੰ ਬਾਈਆਂ ਦਾ ਪ੍ਰਬੰਧ। ਲਓ ਮਿੱਤਰੋ, ਇੱਧਰ ਚੱਲ ਪਈ ਰੋਟੀ ਤੇ ਬਾਈ ਹੁਣੀ ਵਰਤਾਈ ਜਾਂਦੇ ਆ। ਕੀ ਹਾਲ ਆ ਵੀਰੇ? ਬਹੁਤ ਵਧੀਆ ਪ੍ਰਬੰਧ ਆ ਬਾਈਆਂ ਦਾ, ਸਲਾਦ ਵੀ ਲਾਇਆ ਹੋਇਆ ਬਾਈਆਂ ਨੇ, ਬਹੁਤ ਵਧੀਆ ਤਰੀਕੇ ਨਾਲ ਬਿਠਾ ਕੇ ਮੈਂ ਬਾਈਆਂ ਵੱਲੋਂ ਜਿਹੜੀ ਰੋਟੀ ਖਵਾਈ ਜਾ ਰਹੀ ਆ। ਤੇ ਇੱਧਰ ਬੈਠੇ ਨੇ ਆਪਣੇ ਪ੍ਰਬੰਧਕ ਬਾਈ ਹੁਣੀ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ? ਬਹੁਤ ਸੋਹਣਾ ਪ੍ਰਬੰਧ ਕਰਦੇ ਹੋ ਜੀ ਤੁਸੀਂ, ਬਹੁਤ ਬਹੁਤ ਧੰਨਵਾਦ ਆ ਤੁਹਾਡਾ ਜੀ। ਕਿਹੜੇ ਜੀ, ਕੀ ਨਾਮ ਬਾਈ ਜੀ ਤੁਹਾਡਾ?
ਮੇਰਾ ਨਾਮ ਬੌਬੀ ਹੈ ਵੀਰੇ।
ਠੀਕ ਹੈ ਜੀ, ਬਹੁਤ ਠੀਕ ਹੈ, ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ, ਬਹੁਤ ਪ੍ਰਬੰਧ ਕਰਦੇ ਹੋ।
ਧੰਨਵਾਦ ਤੁਹਾਡਾ ਵੀਰੇ,
ਤੇ ਲਓ ਮਿੱਤਰੋ, ਆਪਾਂ ਵੀ ਛਕਦੇ ਹਾਂ ਪ੍ਰਸਾਦਾ ਤੇ ਇੱਧਰ ਫੜਾਈ ਜਾਂਦਾ ਬਾਈ ਥਾਲ, ਆਪਾਂ ਥਾਲ ਫੜ ਕੇ ਫਿਰ ਪ੍ਰਸਾਦਾ ਛਕਦੇ ਹਾਂ ਤੇ ਬਾਕੀ ਜਿਹੜਾ ਅਪਡੇਟ ਆ ਤੁਹਾਨੂੰ ਨਾਲ ਦੀ ਨਾਲ ਆਪਾਂ ਦੇਵਾਂਗੇ। ਤੇ ਮਿੱਤਰੋ, ਨੌ ਵੱਜ ਕੇ ਉੱਨੀ ਮਿੰਟ ਦਾ ਟਾਈਮ ਹੋ ਗਿਆ, ਚਾਰ ਕਬੂਤਰ ਕੱਟੇ ਗਏ ਤੇ ਬਿੱਟੂ ਚਾਂਗਲੀ, ਫੌਜੀ ਅਮਲਾ ਸਿੰਘ ਵਾਲਾ, ਸੁਖਮਨ ਅਮਲਾ ਸਿੰਘ ਵਾਲਾ ਤੇ ਜੀਤਾ ਰਾਣੋ ਹਮੀਦੀ, ਇਹ ਚਾਰ ਕਬੂਤਰ ਮਿੱਤਰੋ ਕੱਟੇ ਗਏ ਤੇ ਦਸ ਵਜੇ ਤੱਕ ਵਾਧਾ ਲੱਗਣਾ, ਦੇਖਦੇ ਹਾਂ ਫਿਰ ਕਿੰਨੇ ਕਬੂਤਰਾਂ ਤੇ ਵਾਧਾ ਲੱਗਦਾ। ਉਹ ਮਿੱਤਰੋ ਫਰਿਆਦ ਵੀ ਆ ਗਿਆ, ਇਹ ਵੀ ਅੱਜ ਲੇਟ ਹੋ ਗਿਆ ਆਪਣੇ ਵਾਂਗੂ।
ਪੂਰਾ ਪਿਆਰ ਸੀ
ਕਮਾਲਪੁਰੇ ਕਿੰਨੇ
ਓਏ
ਲਓ ਮਿੱਤਰੋ, ਬਾਰਾਂ ਵਜੇ ਦਾ ਅਪਡੇਟ ਆ। ਸਾਰੇ ਕਬੂਤਰ ਸਹੀ ਆ, ਕਿਸੇ ਕਬੂਤਰ ਤੇ ਕੋਈ ਟਾਈਮ ਨਹੀਂ। ਤੇ ਦੋ ਵਜੇ ਹੁਣ ਲੱਗੂਗਾ ਟਾਈਮ, ਤੇ ਦੋ ਵਜੇ ਮਿਲਦੇ ਆ ਮਿੱਤਰੋ ਫਿਰ ਹੁਣ। ਉਹ ਮਿੱਤਰੋ, ਇੱਕ ਪੰਦਰਾਂ ਤੋਂ ਲੱਗ ਗਿਆ ਟਾਈਮ, ਇੱਕ ਪੰਦਰਾਂ ਤੋਂ ਲੱਗ ਗਿਆ ਟਾਈਮ। ਤੇ ਹੋ ਚੱਲੇ ਬਾਈ ਹੁਣੀ ਕਬੂਤਰ ਚੈੱਕ ਕਰਾਉਣ, ਤੇ ਆਪਾਂ ਵੀ ਚੱਲਦੇ ਆ ਬਾਈ ਉਹਨਾਂ ਕੋਲੇ ਤੇ ਰਿਕਾਰਡਿੰਗ ਤੁਹਾਨੂੰ ਸੁਣਾ ਦਿੰਦੇ ਆ ਵੀ ਕਿਹੜੇ ਕਿਹੜੇ ਕਬੂਤਰਾਂ ਤੇ ਟਾਈਮ ਲੱਗਿਆ। ਲੈ ਸੁਣੋ ਫਿਰ ਤੁਸੀਂ ਰਿਕਾਰਡਿੰਗ। ਤੇ ਲਓ ਮਿੱਤਰੋ, ਆਹ ਕਬੂਤਰਾਂ ਦੇ ਟਾਈਮ ਲੱਗਿਆ ਹੋਇਆ: ਮਨਤਾਜ ਕੋਠਾਲਾ, ਕਰਨਵੀਰ ਹਮੀਦੀ, ਬੱਲੀ ਹਮੀਦੀ ਤੇ ਮੀਤ ਕੁਰੜ। ਕਿੰਨੇ ਵਜੇ ਤੱਕ ਲੱਗਿਆ ਹੈ ਵੀਰੇ ਟਾਈਮ?
ਇੱਕ ਪੰਦਰਾਂ ਤੋਂ ਵੀਰੇ ਇੱਕ ਪੰਤਾਲੀ ਤੱਕ।
ਇੱਕ ਪੰਤਾਲੀ ਤੱਕ, ਠੀਕ ਆ ਜੀ।
ਹਾਂ।
ਆਹ ਖੜਾ ਮੁੰਡਾ ਕਾਤਰੋਂ ਵਾਲਾ, ਤੇਰਾ ਵੀ ਛੱਡਿਆ ਕਬੂਤਰ? ਇੱਧਰ ਤਾਂ ਦੇਖ, ਫੇਰ ਕਹੇਂਗਾ ਸਾਡੀ ਵੀਡੀਓ ਨਹੀਂ ਆਈ।
ਇੱਕ ਮਿੰਟ ਦਿਖਾਉਣਾ ਮੁੜਿਆ ਉਹਨੂੰ।
ਲਓ ਜੀ, ਆਹ ਲੱਗਿਆ ਬਾਈ ਹੁਣੀ ਕਬੂਤਰ ਚੈੱਕ ਕਰਾਉਣ। ਦੇਖਦੇ ਆ ਫਿਰ ਕਿਹਦੇ ਕਿਹਦੇ ਕਬੂਤਰ ਪਾਸ ਹੁੰਦੇ ਆ।
ਇੱਕ ਮਿੰਟ, ਇੱਕ ਮਿੰਟ।
ਲਓ ਜੀ, ਇੱਧਰ ਕਰੀ ਜਾਂਦੇ ਆ ਬਾਈ ਹੁਣੀ ਕਬੂਤਰ ਚੈੱਕ ਕਰਾਉਣ।
ਹਰੀ ਲਾਲ ਬਗਲਾ ਜੀ, ਕੱਲੇ ਕਾਲੇ ਡੰਡੇ ਦਾ ਵੀ ਫਿਰਦਾ। ਹੋਰ ਲਾਲ ਮੋਢਾ, ਹਰੀ ਕਾਂਧ, ਹਰੀ ਡੋਰੀ। ਹੋਰ ਬਸ ਠੀਕ ਆ।
ਹਾਂ, ਚਾਰ ਪੰਜ ਨੀਵੇਂ ਫਿਰਦੇ ਆ।
ਓਏ ਪੰਜੀ ਨੀਵੇਂ ਫਿਰਦੇ ਨੇ। ਟਾਈਮ ਤਾਂ ਹਜੇ ਅੱਧਾ ਘੰਟਾ ਪਿਆ। ਉਹੀ ਆ
ਲਓ ਮਿੱਤਰੋ, ਦੀਪ ਚਹਿਲ ਸਹੀ ਹੋ ਗਿਆ ਕਬੂਤਰ।
ਆ ਟਾਈਮ ਵਾਲੇ ਦਾ ਟਾਈਮ ਪੂਰਾ ਹੋ ਗਿਆ, ਕੱਟੇ ਗਏ। ਮੁਮਤਾਜ ਕਠਾਲਾ, ਕਰਨਵੀਰ ਹਮੀਦੀ, ਮੀਤ ਕੌੜ, ਇਹ ਤਿੰਨੇ ਕਬੂਤਰ ਕੱਟੇ ਗਏ ਬਈ।
ਲਓ ਜੀ, ਡਾਕਟਰ ਸਾਹਿਬ ਆਪਣੇ ਲਈ ਚਾਹ ਲੈ ਕੇ ਆਏ ਆ ਤੇ ਪੀਨੇ ਆ ਭਾਈ ਚਾਹ।
ਦਸ ਦੂਸਰੇ ਵਾਲਾ ਭਿੰਦਰ ਵਾਲਾ ਰੱਸਾ ਟੋਬੇ 'ਚ ਵੀ ਗਿਆ ਜੀ ਇਹਦਾ ਟਾਵਰ ਤੇ ਵੀ ਗਿਆ।
ਆਇਆ ਠੰਡੇ ਲੈ ਕੇ, ਬਹੁਤ ਬਹੁਤ ਧੰਨਵਾਦ ਵੀਰੇ। ਆ ਲਓ ਜੀ। ਲਓ ਮਿੱਤਰੋ, ਪੀ ਲਓ ਕੋਕ। ਤੇਰੀ ਖਾਤਰ ਮਿੱਤਰ ਆਏ ਤੇ ਸਪੈਸ਼ਲ ਕੋਕ ਮੰਗਾਇਆ।
ਮੰਤਰੀ ਬਲੇਸਾ ਟਾਈਮ ਲੱਗ ਗਿਆ ਜੀ ਚਾਰ ਤੇ ਦਿਖਾ ਦਿਓ
ਤੇਰਾ ਇਹਦੇ ਬਾਰੇ ਦੱਸ ਕੀ ਵਿਚਾਰ ਆ? ਧੰਨਵਾਦ ਕੀ ਕਰਦਾ, ਧੰਨਵਾਦ ਵੀ ਕਹਿ ਕੇ ਕਰਾਉਣਾ ਪੈਂਦਾ।
ਵਾਲੇ ਤੇ ਆ।
ਉਹ ਮਿੱਤਰੋ, ਤਿੰਨ ਵੱਜ ਕੇ ਤੇਤੀ ਮਿੰਟ ਹੋ ਗਏ ਤੇ ਬਾਰਾਂ ਕਬੂਤਰ ਪਾਸ ਹੋਏ ਆ। ਤੇ ਕਿਹੜੇ ਕਿਹੜੇ ਕਬੂਤਰਾਂ ਤੇ ਟਾਈਮ ਲੱਗੂਗਾ ਤੁਹਾਨੂੰ ਰਿਕਾਰਡਿੰਗ ਸੁਣਾ ਦਿੰਨੇ ਆ। ਤਿੰਨ ਵੱਜ ਕੇ ਪੰਤਾਲੀ ਮਿੰਟ ਤੋਂ ਜਿਹੜਾ ਟਾਈਮ ਲੱਗੂਗਾ ਕਬੂਤਰਾਂ ਤੇ, ਉਹਦੀ ਰਿਕਾਰਡਿੰਗ ਆ ਜਿਹੜੀ ਅਸੀਂ ਤੁਹਾਨੂੰ ਸੁਣਾ ਦਿੰਨੇ ਆ। ਤੇ ਹੁਣ ਤੱਕ ਜਿਹੜਾ ਬਾਰਾਂ ਕਬੂਤਰ ਪਾਸ ਹੋਏ ਆ। ਤੇ ਲਓ ਮਿੱਤਰੋ, ਇੱਕ ਹੋਰ ਆ ਗਿਆ, ਤੇਰਾਂ ਕਬੂਤਰ ਹੋ ਗਏ ਪਾਸ। ਹੋ ਸਕਦਾ ਟਾਈਮ ਤੋਂ ਪਹਿਲਾਂ ਹੋਰ ਵੀ ਪਾਸ ਹੋ ਜਾਣ, ਕਿਉਂਕਿ ਉਹ ਬਾਈ ਖੜੇ ਆ, ਕਬੂਤਰ ਦੇਖੀ ਜਾਂਦੇ ਆ, ਚੈੱਕ ਕਰਾਈ ਜਾਂਦੇ ਆ। ਤੇ ਆਹ ਖੜਾ ਬਾਈ ਜੱਸਾ, ਤੇ ਦੂਰਬੀਨ ਨਾਲ ਕਰਦਾ ਕਬੂਤਰ ਚੈੱਕ।
ਕਠਾਲਾ, ਵਿੱਕੀ ਕਠਾਲਾ, ਮਨਪ੍ਰੀਤ ਬਧੇਸ਼ਾ, ਪੱਪੂ ਖੇੜੀ, ਗਿੰਦੀ ਮੰਗੇਵਾਲ, ਵੈਦ ਭੱਦਲਵੱਡ, ਹਰਮਨ ਕੋਟ, ਕਾਲਾ ਕੋਟ, ਗੋਰਾ ਮੰਗੇਵਾਲ, ਹੈਪੀ ਮੰਗੇਵਾਲ, ਬੱਲੀ ਹਮੀਦੀ, ਵਿੱਕੀ ਕੋਟ, ਬੇਅੰਤ ਬਧੇਸ਼ਾ।
ਕਾਲੇ ਡੰਡੇ ਵਾਲਾ ਕਾਲੇ ਡੰਡੇ ਵਾਲਾ
ਇਹ ਕਬੂਤਰ ਸਹੀ ਨੇ ਜੀ ਤੇਰਾਂ, ਬਾਕੀ ਸਾਰਿਆਂ ਤੇ ਟਾਈਮ ਆ ਜੀ।
ਦੀ ਹੋਈ ਜਿਹੜੀ ਅੱਖ ਦੀ ਮੰਤਰੀ ਵਿਦੇਸ਼ਾਂ ਦੇ ਬੀਤੂ ਕੋਲਡ ਕੱਟੇ ਗਏ ਬਈ। ਗੁਰਦਿੱਤ ਘਨੌਰੀ, ਬਾਬਾ ਘਨੌਰੀ, ਜਨੂਰ ਕੋਲਡ, ਪਿੰਦੂ ਕੋਲਡ, ਹੈਰੀ ਕੋਲਡ, ਲਵਪ੍ਰੀਤ ਕੋਲਡ, ਸੰਮਾ ਕੋਲਡ, ਜੋਤ ਕਠਾਲਾ, ਪੰਮਾ ਕੋਲਡ, ਭਿੰਦਰ ਮਨਾਲ, ਪਰਮਿੰਦਰ ਘਨੌਰ, ਹਰਪ੍ਰੀਤ ਛਾਪਾ, ਦਵਿੰਦਰ ਘਨੌਰ, ਮੁਖਤਿਆਰ ਘਨੌਰ, ਬੀਤ ਮੰਗੇਵਾਲ, ਪੰਮਾ ਕੋਲਡ ਟੂ, ਗੱਗੀ ਖੇੜੀ, ਜੈਲੀ ਭੱਦਰ ਵੱਢ, ਬੇਅੰਤ ਵਿਦੇਸ਼ਾ, ਮਹਿਕਮਾ ਚਹਿਲ, ਕਾਲਾ ਵਿਦੇਸ਼ਾ। ਇਹ ਕਬੂਤਰਾਂ ਦਾ ਟਾਈਮ ਚੱਲ ਪਿਆ ਹੁਣ ਤਿੰਨ ਪੰਤਾਲੀ ਤੋਂ
ਕਿੰਨੇ ਵਜੇ ਤੱਕ ਵੀਰੇ ਟਾਈਮ?
ਚਾਰ ਪੰਦਰਾਂ ਤੱਕ।
ਚਾਰ ਪੰਦਰਾਂ ਤੱਕ, ਅੱਧੇ ਘੰਟੇ ਦਾ ਹੁੰਦਾ ਬਾਈ।
ਤੇ ਲਓ ਮਿੱਤਰੋ, ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਵੀਹ ਕਬੂਤਰਾਂ ਤੇ ਲੱਗ ਗਿਆ ਟਾਈਮ। ਤੇ ਪਹਿਲਾਂ ਜਿਹੜੇ ਤੁਸੀਂ ਨਾਂ ਸੁਣ ਕੇ ਹਟੇ ਹੋ, ਉਹਨਾਂ ਤੇਰਾਂ ਕਬੂਤਰ ਆ ਜਿਹੜੇ ਉਹ ਹੈਗੇ ਆ ਪਾਸ, ਤੇ ਬਾਕੀ ਆ ਜਿਹੜੇ ਨਾਂ ਸੁਣੇ ਆ ਇਹ ਵੀਹ ਕਬੂਤਰਾਂ ਤੇ ਟਾਈਮ ਲੱਗ ਗਿਆ। ਇਹ ਅਪਡੇਟ ਹੈਗੀ ਆ ਜੀ ਤਿੰਨ ਵੱਜ ਕੇ ਛਿਆਲੀ ਮਿੰਟ ਦੀ। ਉਹ ਮਿੱਤਰੋ ਮੱਗ ਗਿਆ ਕੰਮ ਟਾਈਮ ਵਾਲੇ ਕਬੂਤਰਾਂ ਦਾ, ਮੱਗ ਗਿਆ ਕੰਮ, ਮੱਗ ਗਿਆ।
ਖੜ ਜਾ ਯਾਰ, ਇੱਕ ਦੇ ਦੋਨੇ ਡੂਸੇ ਕਾਲੇ ਨੇ, ਇੱਕ ਦੀ ਕਾਲੀ ਕੱਸ, ਕਾਲੀ ਸ਼ਰੀਰ, ਕਾਲੀ ਡੋਰੀ, ਤੇ ਦੋਨੇ ਪਾਸ ਨੇ। ਦਿਖਾ, ਆ ਜਾ ਉਰੇ, ਆ ਜਾ, ਚਮਕਦਾ ਦਿਖਾ ਕਿਹਨੂੰ ਦੀਦਾ ਬਾਰਾਂ। ਆ ਜਾ, ਕਿਹਨੂੰ ਦੀਦਾ ਬਾਰਾਂ, ਆ ਜਾ ਉਹਦੇ ਉੱਤੇ ਆਓ। ਕਿਹਨੂੰ ਬਾਰਾਂ ਦੀਦੇ, ਆ ਜਾ ਉਰੇ। ਹਾਂ, ਆ ਗੁਰਦੀਪ ਕਠਾਲਾ ਕਾਲੇ ਸਾਦੇ ਵਾਲਾ ਕਬੂਤਰ ਬਹਿ ਗਿਆ ਉੱਥੇ, ਨਿਕਲਿਆ ਨਹੀਂ ਉੱਥੋਂ, ਦੇਖ ਪੰਜ ਮਿੰਟ ਆ ਜਾ ਬਾ। ਓਏ ਇਹ ਚਮਕਦੇ ਦਾ ਦਿਖਾਓ, ਰੌਲਾ ਪਾਉਣ ਦਾ ਕੀ ਫਾਇਦਾ? ਜਿਹੜੇ ਹੈਗੇ ਨੇ ਤੁਹਾਨੂੰ ਰੰਗ ਦੱਸਤਾ ਇਹਨਾਂ ਦਾ, ਜਾਂ ਤੁਹਾਨੂੰ ਦੀਦਾ ਦੱਸ ਦਿਓ। ਆ ਨਿਗਾਹ ਰੱਖ ਲਿਓ ਕੁਲਦੀਪ ਕਠਾਲਾ।
ਲੱਭ ਗਿਆ ਬਾਈ ਤੇਰੇ ਵਾਲਾ ਕਬੂਤਰ? ਲੱਭਿਆ ਨਹੀਂ ਯਾਰ। ਨਾ ਯਾਰ, ਉਹ ਬਹਿ ਗਿਆ ਜੀ ਟਾਵਰ ਤੇ ਕਬੂਤਰ।
ਥੱਲੇ ਆਵਾਂ, ਲਵਾਵੋਗੇ ਅੱਠਾਂ ਦਾ ਦੂਰਬੀਨ? ਆ ਬਹਿ ਗਏ ਯਾਰ।
ਲਓ ਮਿੱਤਰ, ਹੋ ਚਲਾ ਗਿਆ ਕਾਪੀ ਵਾਲਾ ਥੱਲੇ, ਕਹਿੰਦਾ ਰੌਲਾ ਤੁਸੀਂ ਬਾਹਲਾ ਪਾਉਂਦੇ ਹੋ, ਹੁਣ ਕਰਾਓ ਕਬੂਤਰ ਕਿਹਦਾ ਆਉਂਦਾ, ਕਢਾਓ ਫਿਰ ਚੈੱਕ ਕਬੂਤਰ।
ਅੱਗੇ ਤੇ ਚੀਨੀ ਹਰੀ ਲਾਲ ਬਗਲਾ ਦੀ ਪਹਿਲਾਂ ਨਹੀਂ ਪਾਸ ਹੋਈ ਫਿਰਦੀ ਆ, ਠੀਕ ਆ। ਇੱਕ ਹੋਰ ਇਹਨਾਂ ਦਾ ਹੋਇਆ ਲਾਲ ਕਰਟਾ ਦਾ ਘਨੌਰ ਵਾਲਿਆਂ ਦਾ, ਇਹ ਬਾਰਾਂ ਚੌਦਾਂ ਪਏ ਨੇ ਹਜੇ ਤਾਂ ਟਾਈਮ ਵਾਲੇ। ਇੱਕ ਕਾਲੇ ਲਾਲ ਸਾਦੇ ਵਾਲਾ ਕਬੂਤਰ ਆ ਚ, ਇੱਕ ਪਾਸੇ ਤੋਂ ਜਾਂਦਾ ਵੀ ਯਾਰ।
ਆ ਕਾਲੇ ਲਾਲ ਸਾਦੇ ਨਾਲ ਥੱਲੇ ਕਲੀਅਰ ਆ ਗਿਆ,
ਪਾਲਾ ਨਹੀਂ ਆ ਕੋਈ
ਉਹਦਾ ਆ ਗਿਆ ਫਿਰ।
ਉਹਦੀ ਲਾਉ ਦੱਸ ਆ ਮੋੜਨ ਰਾਤੀ ਲਾਲ ਹੋਇਆ ਕੱਟੇ ਗਏ ਬਾਬਾ ਘਨੌਰੀ, ਲਵਪ੍ਰੀਤ ਗੋਲਡ, ਸੰਮਾ ਗੋਲਡ,
ਨਹੀਂ ਨਹੀਂ ਸਾਰੇ ਫਿਰਦੇ ਆ।
ਪੰਮਾ ਗੋਲਡ ਟੂ, ਭਿੰਦਰ ਮਨਾਲ, ਪਰਮਿੰਦਰ ਘਨੌਰ, ਹਰਪ੍ਰੀਤ ਸੱਪ, ਦਵਿੰਦਰ ਘਨੌਰ, ਗੱਗੀ ਖੇੜੀ, ਨਿਗਮਾ ਚਹਿਲ। ਇਹ ਕਬੂਤਰਾਂ ਦਾ ਟਾਈਮ ਪੂਰਾ ਹੋ ਗਿਆ ਬਾਈ, ਕੱਟੇ ਗਏ ਸਾਰੇ।
ਤੇ ਲਓ ਮਿੱਤਰੋ, ਚਾਰ ਵੱਜ ਕੇ ਬਾਈ ਮਿੰਟ ਦਾ ਅਪਡੇਟ ਆ ਤੇ ਵੀਹ ਕਬੂਤਰ ਸਹੀ ਆ
ਬਾਈ। ਚਾਰ ਵੱਜ ਕੇ ਬਾਈ ਮਿੰਟ ਤੇ ਵੀਹ ਕਬੂਤਰ ਸੀ
ਲਓ ਜੀ, ਕਹਿਤਾ ਬਾਈ ਨੇ ਵੀ ਵੀਹ ਕਬੂਤਰ ਸਹੀ ਨੇ ਤੇ ਹੁਣ ਦੇਖਦੇ ਆ ਫਿਰ ਕਿਹੜੇ ਕਿਹੜੇ ਕਬੂਤਰਾਂ ਤੇ ਟਾਈਮ ਲੱਗਦਾ ਤੇ ਕਦੋਂ ਲੱਗਦਾ।
ਪਿੰਗੇ ਵਾਲਾ ਵੀ ਜਾ ਕੇ ਆਇਆ।
ਦੇਖੋ ਇੱਧਰ ਸਾਰਿਆਂ ਦੀ ਨਿਗਾਹ ਟਿਕੀ ਹੋਈ ਆ। ਲਓ ਮਿੱਤਰੋ, ਚਾਰ ਵੱਜ ਕੇ ਛਿਆਲੀ ਮਿੰਟ ਹੋ ਗਏ, ਚੌਦਾਂ ਕਬੂਤਰ ਸਹੀ ਆ ਤੇ ਚਾਰਾਂ ਤੇ ਟਾਈਮ ਆ।
ਓਏ ਆ ਟਾਵਰ ਨਹੀਂ, ਉਹ ਪਰਲੇ ਤੇ ਯਾਰ ਪਾਣੀ ਲੈ ਕੇ ਆਉਣਾ ਕੁਛ ਹੋਰ।
ਕਿਹੜਿਆਂ ਕਿਹੜਿਆਂ ਤੇ ਟਾਈਮ ਆ ਦੇਖ ਲਓ। ਨੂਰ ਘਨੌਰੀ, ਵਿੱਕੀ ਕੋਠਾਲਾ, ਮੁਖਤਿਆਰ ਘਨੌਰੀ ਤੇ ਲਾਲਾ ਵਧੇਸਾ, ਇਹਨਾਂ ਦੇ ਟਾਈਮ ਆ।
ਉਹ ਪਾਣੀ ਲਿਆਂਦਾ। ਅੱਠ ਕਬੂਤਰ ਸਹੀ ਨੇ ਬਾਈ। Gurditt Ghanauri, Gurnoor gold, Pindu gold, Harry gold, Vicky gold, Pamma gold, Meet Mangewal, Manpreet Desa. ਇਹ ਅੱਠ ਕਬੂਤਰ ਸਹੀ ਨੇ। ਅੱਜ ਪਹਿਲਾਂ ਵਾਲੇ ਟਾਈਮ ਵਾਲਿਆਂ ਦੇ ਬਈ ਪੰਜ ਮਿੰਟ ਰਹਿ ਗਏ। ਨੂਰ ਘਨੌਰੀ, ਵਿੱਕੀ ਕਠਾਲਾ, ਕਾਲਾ ਵਧੇਸਾ, ਮਹਿੰਦਰ ਘਨੌਰ।
ਚੱਲ ਲਿਖੇ ਲਿਖਦੇ ਜੱਸੇ ਨਮੇੜ ਯਾਰ ਵਿਚਾਰਿਆਂ ਨੂੰ।
ਦਸਾਂ ਦੀ ਲਿਖਦਾ
ਹੋਰ
ਬਾਰਾਂ ਦੀ ਲੈ ਸਾਲਾ ਇੱਕ ਹੋਰ ਪਾਈ ਜਾਂਦਾ।
ਓਏ। ਹੁਣ ਸਾਹ ਦੇ ਦੂਸਰੇ ਵਾਲਾ ਇਹਨਾਂ ਦਾ ਵੀ ਉੱਥੋਂ ਹੀ ਆਇਆ ਵਿਚਾਰਾ, ਕਾਹਨੂੰ ਮਨ ਉਹ ਕਰਨਾ ਇਹਨਾਂ ਦਾ ਹੁਣ।
ਜਿੰਨੇ ਮੈਂ ਕਹਿੰਦਾ ਸਾਰਿਆਂ ਦੀ ਐਂਟਰੀ ਮੋੜ ਦੋ ਵਿਚਾਰਿਆਂ ਦੀ ਅੱਜ, ਸਾ ਕਿਸੇ ਨੂੰ ਨਾਰਾਜ਼ ਨਾ ਕਰੋ।
ਮੋੜ ਦੇ ਬਾਹਲੇ ਦੰਦੀਆਂ ਚਬਾਉਂਦਾ।
ਲਾਸਟ ਬਾਜੀ ਐ।
ਆਹ ਤਾਂ ਬੜਾ ਵਧੀਆ ਤੈਂ ਉਹ ਕਰਦੇ ਸੁਝਾਅ ਦਿੱਤਾ ਤੈਂ, ਆਹ ਤਾਂ ਬੜਾ ਵਧੀਆ ਸੁਝਾਅ ਦਿੱਤਾ।
ਮੇਰੇ ਸਾਲੇ ਦੀ ਚਾਹ।
ਆ ਮੁੰਡੇ ਦੀ ਬਣਾ ਵੀਡੀਓ ਯਾਰ, ਐ ਜੀ ਸੋਚ ਹੋਵੇਗਾ ਕਿਸੇ ਦੀ ਸਭ ਦੀ। ਇਹਨੇ ਕਿਹਾ ਜਿੰਨਾ ਇਹਨੂੰ ਹਿੱਸਾ ਆਉਣਾ ਤੇ ਸਭ ਦੀ ਐਂਟਰੀ ਮੋੜਨੀ ਨੇ।
ਬਾਈ ਵੀਹ ਮੰਗੇਵਾਲ ਕਬੂਤਰ ਬਹਿ ਗਿਆ ਜੀ ਪੰਜ ਵੱਜ ਕੇ ਚੌਂਤੀ ਮਿੰਟ ਤੇ।
ਟੂਸੇ ਵਾਲੀ ਇੱਕ ਝਾਲਰ ਟੂਸੇ ਵਾਲੀ।
ਪੰਜ ਵੱਜ ਕੇ ਛੱਤੀ ਮਿੰਟ ਲਾਗੇ ਹੋਣ ਕਬੂਤਰ ਚੈੱਕ।
ਓਏ ਉਹਦਾ ਵੀਰੇ ਦੇਖਾਂਗੇ ਹਜੇ, ਉਹ ਤਾਂ ਕਿਹੜਾ ਕਿਸੇ ਦਾ ਟਾਈਮ
ਹਰੇ ਡੰਡਿਆਂ ਦੀ ਇੱਕ ਇੱਕ ਟੂਸੇ ਕੱਸ ਵਾਲਾ ਕਬੂਤਰ।
ਮਾੜੀ ਮਾਰ ਲੈ ਜੋ ਪੱਕਾ ਆਹ ਬੱਲੇ ਬੱਲੇ ਬੱਲੇ।
ਅੱਗੇ ਕਿਹੜਾ ਮਿਲਦੇ ਆ?
ਉਹ ਆ ਗਏ ਤਿੰਨ ਦੂਜੇ ਵੀ, ਉਹ ਤਾਂ ਆ ਗਏ।
ਚਾਰ ਆ ਗਏ ਬਈ।
ਹਾਂ, ਉਹ ਸੂਚਨਾ ਵੀ ਕਰਦਾ, ਉਹ ਪਿੰਦੂ ਵਾਲੀ ਵੀ ਆ। ਆ ਗਏ ਕਬੂਤਰ ਸੀ।
ਕਿੰਨੇ ਫਿਰਦੇ ਨੇ ਹੁਣ?
ਕੋਈ ਨਾ, ਹੋ ਜਾਣ ਦੇ, ਸੱਤ ਦਾ ਵੱਜਣ ਦੇ।
ਉਹ ਤਾਂ ਬਈ ਹਰੇਕ ਦੇ ਖੋਬੀ ਆਉਣੇ ਆ।
ਨਹੀਂ, ਅੱਜ ਨਹੀਂ ਹੋਣੇ, ਅੱਜ ਦਾ ਢਾਂਗੀ ਚੜਨ।
ਟਾਂਗੀ ਚੜਨੇ ਤਾਂ ਆ ਗਏ ਟਾਂਗੀਆਂ ਲੈ ਕੇ, ਉਹ ਹੈਰੀ ਉਹਨੀ ਗੱਡੀ ਭਰ ਕੇ ਆਏ ਨੇ ਉਹਦੀ।
ਆ ਤਾਂ ਲਿਖਾਈ ਕੀ ਨਾਮ ਉਹਦਾ ਤੇਰਾ?
ਆ ਤਿੰਨ ਆਪਣੀ ਤਿੰਨ ਇਹਨਾਂ ਹੋ ਗਈ ਆਪਣੀ, ਬਾਕੀ ਤੇ ਦੇਖਦਾ ਮੈਂ ਕੀ ਬਣਦਾ।
ਜਿਹਨੇ ਕਰਨੀ ਵੀਰੇ ਕਰ। ਹੁਣ ਲਿਖਾ ਦੋ ਬਈ, ਜੇ ਕਰਦੇ ਉਦੋਂ ਬਾਅਦ ਹੋਣੀ ਨਹੀਂ। ਜੇ ਹੁਣ ਤੁਹਾਡਾ ਇਰਾਦਾ ਹੈਗਾ ਤਾਂ ਹੀ ਤੈਨੂੰ ਦੱਸਦਾ ਨਾ ਗੱਲ ਮੈਂ।
ਨਹੀਂ ਨਹੀਂ, ਵਧੀਆ ਗੱਲ ਆ।
ਹਾਂ ਹਾਂ ਹਾਂ।
ਲੈ ਬਾਈ ਤਿੰਨਾਂ ਦੀ ਹੋ ਗਈ, ਪੰਜ ਅੱਡ ਪਾਸੇ ਨੇ।
ਤਿੰਨ ਨੇ ਉਹਨਾਂ ਨੇ ਬਾਜੀ ਬੰਦ।
ਆ ਬਾਈ ਤਿੰਨ ਕਬੂਤਰਾਂ 'ਚ ਬਾਜੀ ਹੋਊਗੀ, ਗੁਰਦਿੱਤ ਘਨੌਰ, ਨੂਰ ਘਨੌਰੀ, ਮਨਪ੍ਰੀਤ ਵਿਦੇਸ਼ਾ, ਇਹ ਤਿੰਨਾਂ ਦੀ ਬਾਜੀ ਹੋਊਗੀ। ਤੇ ਆ ਪੰਜਾਂ ਨੇ ਕਿਸੇ ਨਾਲ ਨਹੀਂ ਵੰਡੀ ਬਾਈ, ਗਨੂਰ ਗੋਲਡ, ਪਿੰਦੂ gold, Harry gold, Vicky gold, Pamma gold, ਇਹਨਾਂ ਦੀ ਕਿਸੇ ਨਾਲ ਨਹੀਂ ਬਾਜੀ ਬਾਈ।
ਸੱਤ ਦਾ ਟਾਈਮ ਕਰਨਗੇ, ਛੇ ਆ ਜਾਣਗੇ, ਨਹੀਂ ਉਹ ਆਪਦਾ ਤਿੰਨ
ਇਹ ਤਿੰਨ ਦੀ ਬਾਜੀ ਹੋਈ ਆ, ਗੁਰਦਿੱਤ ਘਨੌਰ, ਨੂਰ ਘਨੌਰੀ, ਮਨਪ੍ਰੀਤ ਵਿਦੇਸ਼ਾ।
ਜਿਹਦਾ ਸੱਤ ਦਾ ਟਾਈਮ ਕਰਦੇ ਆ, ਫਿਰ ਤਾਂ ਹਿੱਸਾ ਹੋਊ ਸਾਰਿਆਂ ਸਾਰਿਆਂ ਨੂੰ।
ਲਓ ਮਿੱਤਰੋ, ਛੇ ਵੱਜ ਕੇ ਸੱਤ ਮਿੰਟ, ਚਾਰ ਕਬੂਤਰ ਸਹੀ ਆ ਜੀ ਤੇ ਚਾਰਾਂ ਤੇ ਟਾਈਮ ਆ।
ਜੱਥੇ ਮਾਰੀ ਨੇ ਗਾ। ਆ ਜਿਹੜਾ ਆਉਂਦਾ ਆ ਮੁੜ ਰਿਹਾ।
ਤੇ ਬਾਕੀ ਦੇਖਦੇ ਆ ਕਿਹੜੇ ਕਿਹੜੇ ਪਾਸ ਹੁੰਦੇ ਆ,
ਮਾਰੀ ਦੱਸ ਓਏ। ਨਿਗਾਹ ਰੱਖੀ, ਨਿਗਾਹ ਰੱਖੀ।
ਦੇਖਦੇ ਆ ਹੋਰ ਪਾਸ ਹੁੰਦੇ ਆ ਕਿ ਨਹੀਂ।
ਇਕੱਠੇ ਨੇ ਉਹ। ਇਕੱਠੇ ਨੇ।
ਬਾਕੀ ਦੱਸਦੇ ਆ ਅਗਲਾ ਅਪਡੇਟ ਕੀ ਬਣਦਾ, ਕੀ ਜੁੜਦਾ। ਤਿੰਨ ਕਬੂਤਰ ਸਹੀ ਆ ਮਿੱਤਰੋ, ਹੈਰੀ ਕੋਲਡ, ਵਿੱਕੀ ਕੋਲਡ, ਪੰਮਾ ਕੋਲਡ।
ਟਾਈਮ ਵਾਲੇ ਦੇ ਸੱਤ ਮਿੰਟ ਰਹਿ ਗਏ, ਜੇ ਦੀਦਾ ਕਿਸੇ ਦਾ ਦੇਖ ਲਓ।
ਟਾਈਮ ਵਾਲਿਆਂ ਦੇ ਰਹਿ ਗਏ ਸੱਤ ਮਿੰਟ, ਚਾਰਾਂ ਤੇ ਟਾਈਮ ਆ। ਟਾਈਮ ਕਿਹੜਿਆਂ ਤੇ ਆ, ਆਹ ਦੇਖ ਲਓ। ਗੁਰਦਿੱਤ ਘਨੌਰ, ਨੂਰ ਘਨੌਰੀ, ਮਨਪ੍ਰੀਤ ਵਿਦੇਸਾ।
ਗੁਰਦਿੱਤ ਘਨੌਰ, ਗਨੂਰ ਗੋਲਡ, ਪਿੰਦੂ ਗੋਲਡ, ਨੂਰ ਘਨੌਰੀ।
ਛੇ ਵੱਜ ਕੇ ਅਠਾਈ ਮਿੰਟ ਦਾ ਅਪਡੇਟ ਆ ਮਿੱਤਰੋ ਇਹ।
ਅੰਤ ਵਾਲਾ ਕਬੂਤਰ।
ਫੌਜੀ ਵਾਲਾ ਸਹੀ ਹੈ।
ਹਾਂ, ਤਿੰਨ ਸਹੀ ਹੋ ਗਏ, ਛੇ ਹੋ ਗਏ।
ਛੇ ਹੋ ਗਏ।
ਠੀਕ ਆ, ਤੁਹਾਡਾ ਝਾਲਰ ਗਾਂ ਵਾਲਾ ਨਹੀਂ ਹੈਗਾ ਉਹ 'ਚ,
ਬਾਹਰ ਨੂੰ ਕੱਟ ਦੇ ਬਈ।
ਉਹਦਾ ਟਾਈਮ ਪੂਰਾ ਹੋ ਗਿਆ।
ਉਹ ਕੱਟ ਦੇ, ਕੋਈ ਚੱਕਰ ਨਹੀਂ। ਨਾ ਨਾ, ਉਹਨੂੰ ਕੱਟ ਕੇ ਹੋ ਗਿਆ।
ਮੈਨੂੰ ਤਾਂ।
ਨਹੀਂ ਨਹੀਂ, ਮੋਟਰਾਂ ਨਹੀਂ ਜਾਂਦਾ,
ਔਰ ਵਾਲਾ ਕੰਮ ਹੈ ਥੋੜਾ ਹੀ ਸੀ।
ਮੋਟਰਾਂ ਨਹੀਂ ਜਾਂਦਾ।
ਨਿਗਾਹ ਜੀ ਨੇ, ਨਿਗਾਹ ਜੀ ਨੇ ਡਾਕਟਰ।
ਅੱਜ ਲਾਟ ਬਾਈ ਹੀ ਅੜ ਗਿਆ ਕੰਮ।
ਉਹ ਜਿਹੜਾ ਦੂਜਾ ਸੀ ਉਹ ਦੱਤ ਘਨੌਰ ਤੇ ਸੀ ਨਾ,
ਉਹ ਕੱਟਿਆ ਗਿਆ।
ਬਾਈ। ਛੇ ਕਬੂਤਰ ਸਹੀ ਨੇ, Gurnoor gold, Pindu gold, Harry gold, Vicky gold, Pamma gold ਤੇ ਨੂਰ ਘਨੌਰੀ, ਇਹ ਛੇ ਸਹੀ ਨੇ।
ਲੋ ਵੀ ਮੈਚ ਫਸ ਗਿਆ ਜੀ ਪੂਰਾ,
ਉੱਥੇ ਵੀ ਆ
ਟਾਈਮ ਵੀ ਸੱਤ ਵੱਜਣ ਵਾਲੇ ਆ।
ਛੇ ਵੱਜ ਕੇ ਸੱਤੀ ਮਿੰਟ ਤੇ ਮੈਚ ਫਸ ਗਿਆ ਮਿੱਤਰੋ। ਦੇਖਦੇ ਆ ਕੀ ਬਣਦਾ, ਕਿਹੜਾ ਲੈ ਕੇ ਜਾਂਦਾ ਮੋਟਰਸਾਈਕਲ ਤੇ ਕਿਹੜਾ ਲੈ ਕੇ ਜਾਂਦਾ ਕੱਪ।
ਕਿੰਨੇ ਆ ਗਏ?
ਚੱਲਣ ਵਾਲਾ ਤਾਂ ਚੱਲ ਗਿਆ। ਓਏ ਲਵੀ, ਉਹਦੇ ਤਾੜ ਰੱਖ ਦੁਬਾਰਾ ਇੱਕ ਅੱਧੇ।
ਇੱਕ ਆ ਜਾਂਦੀ ਆ, ਆ ਦੇਖ ਲਓ ਜਿਹਨੇ ਦੇਖਣੀ ਆ ਹੁਣ, ਹਰੀਆਂ ਲਖੀਰਾਂ ਲਾਲ ਪੂਛ। ਹੁਣ ਬੋਲੋ ਕੋਈ।
ਬੋਲੋ।
ਉਦੋਂ ਦਾ ਕਰੀ ਕਬੂਤਰ ਬਾਸ ਕਰਾਓ ਕਰਾਓ, ਹੁਣ ਮੈਂ ਬੋਲੀ ਜਾਣਾ, ਹੁਣ ਕੋਈ ਬੋਲਦਾ ਨਹੀਂ ਹੈਗਾ।
ਕਰਮੀ ਤੇਰੇ ਵਾਲੀ ਕੁਦਰੀ ਹੋ ਗਈ ਬਸ। ਬੁੱਧੂ, ਇਹਦੇ ਥੱਲੇ ਹੀ ਰਹੋ ਚੰਗਾ। ਹਾਂ ਹਾਂ, ਇੱਧਰ ਨੂੰ ਲੰਘ ਗਈ।
ਛੇ ਵੱਜ ਕੇ ਇਕਵੰਜਾ ਮਿੰਟ ਦਾ ਅਪਡੇਟ ਆ ਜੀ ਤੇ ਵਿੱਕੀ ਗੋਲਡ ਦਾ ਜਿਹੜਾ ਕਬੂਤਰ ਆ ਉਹ ਬਹਿ ਗਿਆ।
ਹੈਰੀ ਗੋਲਡ, ਪਿੰਦੂ ਗੋਲਡ
ਇੱਧਰ ਨਿਗਾਹ ਰੱਖੇ ਤੇ ਕਬੂਤਰੀ।
ਤੇ ਨੂਰ ਘਨੌਰੀ।
ਲਓ ਬਾਈ ਜੀ, ਚਾਰ ਕਬੂਤਰ ਸਹੀ ਨੇ ਜੀ ਹੁਣ ਜਿਹੜੇ ਨਾਮ ਤੇ
ਤੇ ਲਓ ਮਿੱਤਰੋ, ਛੇ ਵੱਜ ਕੇ ਬਵੰਜਾ ਮਿੰਟ ਤੇ ਚਾਰ ਕਬੂਤਰ ਆ ਜਿਹੜੇ ਨਾਮਾਂ ਤੇ ਫਿਰਦੇ ਆ।
ਥੱਲੇ ਨੇ ਸਾਰੇ।
ਬਾਕੀ ਦੇਖਦੇ ਆ ਅੱਗੇ ਕੀ ਬਣਦਾ। ਬਹੁਤ ਲੰਬੀ ਚੱਲੀ ਆ ਬਾਜੀ ਮਿੱਤਰੋ।
ਤਾਂ ਨਿਗਾਹ ਕਰ।
ਹਾਂ ਹਾਂ, ਦਰਖਤਾਂ ਦੇ ਐ ਮਗਰ ਦੀ ਗਈ।
ਹੈਂ,
ਪੰਜ ਮਿੰਟ ਆ
ਰੁਕ ਜਾ ਬਾਅਦ ਪੰਜ ਮਿੰਟ ਨਹੀਂ
ਹੈਰੀ ਗੋਲਡ, ਪੰਜ ਮਿੰਟ ਆ ਵੀਰੇ,
ਭਰ ਲਈ ਹਟ ਜਾ ਭੱਜ ਕੇ। ਓਏ ਜੰਮੇ ਜਾਈ ਉਧਰ ਫਿਰਦੀ ਆ ਜਿੱਥੇ
ਕੋਈ ਨਾ ਦਿਖਾ ਦੇ ਕਿੱਥੇ ਨੇ। ਹੈਲੋ,
ਗੰਗਾ ਨਿਗਾਹ ਰੱਖਿਓ ਇੱਧਰ।
ਉੱਥੇ ਕੋ ਬੜੀ ਲਾ
ਬਾਦੀ ਬਈ ਕਹਿੰਦੇ ਸੱਤ ਵੱਜ ਗਏ।
ਓਏ ਲਾਲਾ ਢਾਂਗੀਆਂ ਹੋ ਫਿਰਦੀ ਆ ਦਰਖਤ ਐ ਮਗਰ ਹੈਗੀ ਆ, ਲਾਲਾ ਹੈਗੀ ਆ, ਪਰ ਨਿਗਾਹ ਰੱਖਦੀ ਹੋ ਕੋਠੀਆਂ ਦੇ ਮਗਰ ਡਿੱਗੂ।
ਫਿਰਦੀ ਆ
ਉਹ ਜਿਹੜੇ ਦਰਖਤ ਨੇ ਟਾਹਲੀਆਂ ਉੱਥੇ ਆ ਉਹ,
ਕਿਹੜੀਆਂ ਟਾਲੀਆਂ?
ਉਹ ਬਾਹਰ ਬਾਹਰ ਹੋ ਦਰਖਤ ਨੇ ਜਿੱਥੇ ਗੋਲਾ ਜਾਂਦਾ ਉਹਦੇ ਮਗਰ ਹੋ ਉੱਥੇ।
ਓਏ ਉਹ ਕਾਤਰੋਂ ਵਾਲੇ ਰਾਹ ਤੇ ਵਗ ਜਾਓ ਛੇਤੀ, ਜਿੱਥੇ ਉਹ ਬਾਹਰ ਬਾਹਰ
ਬਈ ਆ ਚਾਰ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ, Gurnoor gold, Pindu gold, Noor Ghanauri, Harry gold.
ਕਾਤਰੋਂ ਵਾਲੇ ਰਾਹ ਕੰਨੀ ਹੈ।
ਵਧਾਈਆਂ ਬਈ ਚਾਰਾਂ ਨੂੰ।
ਧੂਰੀ ਵਾਲਾ ਨਹੀਂ,
ਆ ਚਾਰੇ ਕਬੂਤਰ ਆ ਜੀ, ਗੁਰਨੂਰ ਕੋਲਡ, ਪਿੰਦੂ ਕੋਲਡ, ਨੂਰ ਘਨੌਰੀ, ਹੈਰੀ ਕੋਲਡ। ਸੱਤ ਵਜੇ ਦਾ ਟਾਈਮ ਕੀਤਾ ਜੀ ਆਹ ਕਬੂਤਰਾਂ ਨੇ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਬਾਜੀ ਸੱਤ ਤੋਂ ਪੂਰੇ ਸੱਤ ਵਜੇ ਸਮਾਪਤ ਹੋ ਚੁੱਕੀ ਹੈ ਜੀ, ਪੂਰੇ ਸੱਤ ਵਜੇ ਦਾ ਟਾਈਮ ਕੀਤਾ ਜੀ। ਲਓ ਜੀ, ਲਾਤੀ ਬਾਈ ਨੇ ਢਾਂਗੀ। ਦੇਖਦਾ ਕਿਹਦਾ ਕਿਹਦਾ ਕਬੂਤਰ ਆਉਂਦਾ ਹੱਥ, ਸਾਰਿਆਂ ਦੇ ਹੀ ਆ ਜਾਣ, ਵਧੀਆ ਗੱਲ ਆ। ਤੇ ਆਹ ਨੇ ਬਾਈ ਜੀ ਜਿੱਤੇ ਹੋਏ ਖਿਡਾਰੀਆਂ ਦੇ ਇਨਾਮ ਅਤੇ ਕੁਝ ਖਿਡਾਰੀਆਂ ਦੇ ਵਿਸ਼ੇਸ਼ ਸਨਮਾਨ।